ਅਗਲੀ ਖਬਰ ਟੈਕਸਸ ਤੋਂ ਆ ਰਹੀ ਹੈ। ਟੈਕਸਸ ਦੇ ਵਿੱਚ ਇੱਕ ਟਰੱਕਿੰਗ ਦੀ ਕੰਪਨੀ, ਉਹਨੇ ਰਾਤੋਂ ਰਾਤ ਆਪਣੇ ਦਰਵਾਜ਼ੇ ਬੰਦ ਕਰ ਦਿੱਤੇ ਆ। ਆਪਰੇਸ਼ਨਸ ਜਿਹੜੇ ਆ ਉਸਨੇ ਸੀਜ਼ ਕਰ ਦਿੱਤੇ ਆ। ਟੈਕਸਸ ਦੀ ਇਹ ਲੌਜਿਸਟਿਕ ਕੰਪਨੀ, ਜਿਹਦੇ ਵਿੱਚ 500 ਜਿਹੜੇ ਟਰੱਕ ਡਰਾਈਵਰਸ ਕੰਮ ਕਰਦੇ ਸੀ, ਕੁੱਲ ਮਿਲਾ ਕੇ 2000 EMPLOYEE ਉਸ ਕੰਪਨੀ ਦੇ ਉਹ ਇਸ ਟਾਈਮ ਨੌਕਰੀ ਤੋਂ ਬਾਹਰ ਹੋ ਗਏ ਨੇ, ਜਿਹਦੇ ਵਿੱਚ truck driver, warehouse, dock worker ਤੇ ਆਫਿਸ ਦੇ ਜਿਹੜੇ ਪਰਸਨਲ ਆ। ਹੰਬਲ ਕਰਕੇ ਜਿਹੜੀ ਕੰਪਨੀ ਸੀ Texas based US logistic solutions, ਇਸ ਦਾ ਪਹਿਲਾ ਨਾਮ ਫਾਰਵਰਡ ਏਅਰ ਸੋਲੂਸ਼ਨ ਵੀ ਦੱਸਿਆ ਜਾਂਦਾ ਸੀਗਾ। ਉਹਨਾਂ ਦੇ ਕਾਮਿਆਂ ਨੇ ਕਿਹਾ ਵੀ ਅਸੀਂ ਤਾਂ ਸਾਰੇ ਬਲਾਈਂਡ ਸਾਈਡ, ਪਤਾ ਹੀ ਨਹੀਂ ਲੱਗਾ ਸਾਨੂੰ ਵੀ ਇਹ ਕੀ ਹੋਇਆ। ਇਹ ਵੀਰਵਾਰ ਨੂੰ ਕਹਿੰਦੇ ਵੀ ਇੱਕ ਨੋਟੀਫਿਕੇਸ਼ਨ ਸਾਨੂੰ ਕਾਨਫਰੰਸ ਕਾਲ ਦੇ ਜ਼ਰੀਏ ਤੇ ਟੈਕਸਟ ਮੈਸੇਜ ਦੇ ਜ਼ਰੀਏ ਕੰਪਨੀ ਦੀ ਆਈ ਆ ਵੀ ਸਾਡਾ ਕੰਮਕਾਜ ਟੋਟਲੀ ਜਿਹੜਾ ਉਹ ਠੱਪ ਹੋ ਗਿਆ ਆ ਤੇ ਕੋਈ ਹਿੱਸੇ ਨੂੰ ਵੀ ਫਰਾਈਡੇ ਨੂੰ ਜਿਹੜਾ ਪੇ ਚੈੱਕ ਵੀ ਨਹੀਂ ਜਿਹੜਾ ਉਹ ਮਿਲਣਾ। ਐਰਿਕ ਕਲਬਰਸਨ, ਜਿਹੜੇ USLS ਦੇ ਸਾਬਕਾ ਪ੍ਰੈਜ਼ੀਡੈਂਟ ਆ, ਉਹਨਾਂ ਨੇ ਕਨਫਰਮ ਕੀਤਾ ਲਿੰਕਡਇਨ ਦੇ ਉੱਤੇ ਪੋਸਟ ਪਾ ਕੇ ਵੀ ਹਾਂ, ਸਾਡੀ ਕੰਪਨੀ ਜਿਹੜੀ ਆ ਉਹ ਬੰਦ ਹੋ ਗਈ ਆ। ਕਹਿੰਦੇ ਵੀ ਹਜ਼ਾਰਾਂ ਹੀ ਜਿਹੜੇ ਕਾਮੇ ਆ ਉਹ ਇਸ ਟਾਈਮ ਜੌਬ ਤੋਂ ਬਗੈਰ ਆ, ਜਦ ਕੰਪਨੀ ਦੇ ਓਨਰ ਇੱਕ ਜਿਹੜੀ ਪ੍ਰਾਈਵੇਟ ਇਕੁਇਟੀ ਫਰਮ ਆ 10 ਓਕਸ ਗਰੁੱਪ, ਜਿਹੜੀ ਨਾਰਥ ਕੈਰੋਲੀਨਾ ਸ਼ਾਰਲਟ ਦੇ ਵਿੱਚ ਹੈੱਡਕੁਆਟਰਡ ਆ, ਉਹਨਾਂ ਨੇ ਹੀ ਆਪਣਾ ਕੰਮਕਾਜ ਜਿਹੜਾ ਉਹ ਬੰਦ ਜਿਹੜਾ ਉਹ ਕਰ ਦਿੱਤਾ। ਇਹ ਪਹਿਲੀ ਵਾਰ ਨਹੀਂ, ਇਹ ਅਖੀਰਲੀ ਵਾਰ ਨਹੀਂ। ਇਦਾਂ ਅਚਨਚੇਤੇ ਰਾਤੋਂ ਰਾਤ ਕੰਪਨੀ ਬੰਦ ਹੋਣ ਦਾ ਸਿਲਸਿਲਾ ਇਸ ਸਾਲ ਦੇ ਵਿੱਚ ਆਪਾਂ ਬਹੁਤ ਵਾਰੀ ਸੁਣ ਚੁੱਕੇ ਹਾਂ। ਹਰਜੋਤ ਸਿੰਘ ਜੀ, ਤੁਸੀਂ ਉਸ ਟਾਈਮ ਦੇ ਉੱਤੇ ਇੱਥੇ ਸੀਗੇ ਜਦੋਂ ਬੇ ਏਰੀਏ ਦੇ ਵਿੱਚ ਜਿਹੜੀਆਂ ਸਿਲੀਕਨ ਵੈਲੀ ਦੇ ਵਿੱਚ ਕੰਪਨੀਆਂ ਇਦਾਂ ਰਾਤੋਂ ਰਾਤ ਜਿਹੜੀਆਂ ਉਹ ਬੰਦ ਹੁੰਦੀਆਂ ਸੀਗੀਆਂ, ਵੀ ਸ਼ਾਮ ਨੂੰ ਗਏ ਆ ਤੇ ਸਭ ਕੁਝ ਉੱਥੇ ਆ ਤੇ ਸਵੇਰੇ ਕਹਿੰਦੇ ਵੀ ਤਾਲਾ ਲੱਗਾ ਜਿਹੜਾ ਉਹ ਹੁੰਦਾ ਸੀ। ਕੁਝ ਇਦਾਂ ਦਾ ਹੀ ਮੰਜ਼ਰ ਹੰਬਲ ਵਰਗੀ ਇਹ ਜਿਹੜੀ ਕੰਪਨੀ ਹੈ ਟੈਕਸਸ ਦੀ, ਜਿੱਥੇ 2000 ਕਾਮੇ ਇਸ ਟਾਈਮ ਨੌਕਰੀ ਤੋਂ ਬਗੈਰ, ਕੰਮ ਤੋਂ ਬਾਹਰ ਜਿਹੜੇ ਉਹ ਹੋ ਗਏ ਨੇ।
2008 2009 ਦੇ ਵਿੱਚ ਜਿਹੜਾ ਰਿਸੈਸ਼ਨ ਆਇਆ ਸੀ, ਜਦੋਂ ਲੋਕ ਸਵੇਰੇ ਕੰਮ ਤੇ ਜਾਂਦੇ ਸੀ ਤਾਂ ਮੂਹਰੇ ਲੌਕ ਲੱਗੇ ਹੁੰਦੇ ਸੀ ਤੇ ਉਹਨਾਂ ਦੇ ਆਪਣੇ ਲੈਪਟਾਪ ਵਗੈਰਾ ਵੀ ਸਾਰੇ ਅੰਦਰ ਹੀ ਰਹਿ ਜਾਂਦੇ ਸੀ।
ਜੀ।
ਅਗਲੀ ਖਬਰ ਵੱਲ ਚੱਲੀਏ ਤੇ California ਦੇ ਵਿੱਚ, California ਦੀਆਂ ਪਹਾੜੀਆਂ ਦੇ ਵਿੱਚ ਇੱਕ ਹਾਈਕਰ 10 ਦਿਨਾਂ ਬਾਅਦ ਜਿਹੜਾ ਆ ਜੀਂਦਾ ਮਿਲਿਆ ਹੈਗਾ। ਕਹਿੰਦੇ ਵੀ ਉਹ ਆਪਣੇ ਬੂਟ ਦੇ ਨਾਲ ਪਾਣੀ ਪੀਂਦਾ ਰਿਹਾ ਤੇ ਉਹਦੇ ਨਾਲ ਉਹ ਸਰਵਾਈਵ ਕਰ ਗਿਆ। Big Basin Redwood State Park California ਦੇ ਵਿੱਚ 3 ਘੰਟਿਆਂ ਦੀ ਹਾਈਕ ਦੇ ਲਈ ਉਹ ਗਿਆ ਸੀ, ਜਦੋਂ ਉੱਥੇ ਗੁਆਚ ਗਿਆ। 34 ਸਾਲਾ ਇਹ ਹਾਈਕਰ ਕਹਿੰਦਾ ਵੀ ਮੈਂ ਰਾਤ ਨੂੰ ਜਿਹੜੇ ਗਿੱਲੇ ਪੱਤੇ ਸੀ ਉਹਨਾਂ ਦੇ ਉੱਤੇ ਸੌਂਦਾ ਸੀ ਤੇ ਦਿਨ ਨੂੰ ਮੈਂ ਚੀਕਾਂ ਮਾਰ ਕੇ ਰੌਲਾ ਪਾਉਂਦਾ ਸੀ ਵੀ ਸ਼ਾਇਦ ਕੋਈ ਲੱਭ ਲੈ ਮੈਨੂੰ। ਇਹਦੇ ਲਈ ਡਰੋਨਸ ਵੀ ਯੂਜ਼ ਕੀਤੇ ਗਏ, ਬਹੁਤ ਸਾਰੇ ਲੋਕਾਂ ਨੇ ਹੈਲਪ ਵੀ ਕੀਤੀ ਲੱਭਣ ਦੇ ਲਈ ਤੇ ਕਹਿੰਦੇ ਇੱਕ ਮਾਊਂਟਨ ਲਾਇਨ ਵੀ ਜਿਹੜਾ ਸੀ ਉਹ ਵੀ ਉਹਨੂੰ ਫੋਲੋ ਕਰਦਾ ਰਿਹਾ।
ਤੇ ਹੋਰ ਉਹਦੇ ਕੋਲ ਕੁਝ ਖਾਣ ਦੇ ਲਈ ਕੋਈ ਹੈ ਨਹੀਂ ਸੀ। 300 ਦੇ ਕਰੀਬ ਐਮਰਜੈਂਸੀ ਪਰਸਨਲ ਉਹ ਇਸ ਆਪਰੇਸ਼ਨ ਦੇ ਵਿੱਚ, ਰੈਸਕਿਊ ਆਪਰੇਸ਼ਨ ਦੇ ਵਿੱਚ ਇਨਵੋਲਵ ਸੀ। ਮਿਸਟਰ ਮੈਕਲਿਸ਼ ਰਿਮੋਟ ਕੈਨੀਅਨ ਦੇ ਵਿੱਚ ਜੋ ਦੋ ਸਟੇਟ ਪਾਰਕ ਰੇਂਜਰਸ ਨੇ ਲੱਭ ਲਿਆ ਤੇ ਸ਼ਰਟਲੈਸ ਸੀਗਾ, ਕਹਿੰਦੇ ਵੀ ਵਾਈਲਡ ਹੇਅਰ ਸੀ, ਉਹਦੀ ਕੰਡੀਸ਼ਨ ਜਿਹੜੀ ਕਾਫੀ ਬੈਡ ਸੀਗੀ। ਤੇ ਕਹਿੰਦਾ ਵੀ ਮੈਂ ਸਰਪ੍ਰਾਈਜ਼ ਆ ਵੀ ਇੰਨੇ ਲੋਕ ਮੈਨੂੰ ਲੱਭ ਰਹੇ ਸੀ। 5 ਦਿਨਾਂ ਬਾਅਦ ਕਹਿੰਦਾ ਮੈਨੂੰ ਲੱਗਿਆ ਸੀ ਵੀ ਹੁਣ ਨਹੀਂ ਮੇਰੇ ਤੋਂ ਕਿਤੇ ਵੀ ਜਾ ਹੋਣਾ, ਵੀ ਲੱਗਦਾ ਹੁਣ ਮੈਨੂੰ ਮੌਤ ਜਿਹੜੀ ਆ ਉਹ ਆ ਜਾਣੀ ਆ। ਪਰ 10 ਦਿਨ ਕਹਿੰਦਾ ਵੀ ਮੈਂ ਫਾਈਟ ਕਰਦਾ ਰਿਹਾ ਪਾਣੀ ਪੀ ਕੇ ਤੇ ਜਿਹੜੇ ਦਰਖਤ, ਜਿਹੜੇ ਜੰਗਲੀ ਦਰਖਤ ਹੁੰਦੇ ਆ, ਉਹਨਾਂ ਚੋਂ ਕੋਈ ਨਾ ਕੋਈ ਜਿਹੜਾ ਫਰੂਟ ਲੱਭ ਜਾਂਦਾ ਸੀ ਉਹ ਖਾ ਕੇ।